ਤੇ ਬੀਜੇਪੀ ਨਾਲ ਸਮਝੌਤਾ ਪੰਜਾਬ
ਉਹ ਹੁਣ ਸੜਕ ਤੇ ਤਾਂ ਨਹੀਂ ਦੱਸਿਆ ਜਾਣਾ।
ਦਲ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰਾਂਗਾ। ਹੁਣ ਤੱਕ ਕਿੰਨਾ ਕੁ ਹੋ ਗਿਆ ਜੀ?
ਮਹਾਰਾਜ ਜੀ, ਮੇਰੀ ਗੱਡੀ ਬਰਨਾਲਾ ਸਾਹਿਬ ਚਲਾ ਤੇ ਜਾ ਕੇ ਵੇਖ ਲਓ, ਫੋਟੋ ਖਿੱਚ ਲਿਓ। ਤੇ ਮੇਰੀ ਤਾਂ ਪਹਿਲ ਕਦਮੀ ਸ਼ੁਰੂ ਆ ਔਰ ਮੈਂ ਧੰਨਵਾਦੀ ਆ, ਕਈ ਲੀਡਰਸ਼ਿਪ ਨੇ ਉਹਦਾ ਸਵਾਗਤ ਵੀ ਕੀਤਾ। ਫਿਰ ਉਹ ਆਪ ਤੇਰੀ ਮੇਰੀ ਛੱਡਣਗੇ ਔਰ ਪੰਜਾਬ ਖਾਤਰ ਸ਼੍ਰੋਮਣੀ ਅਕਾਲੀ ਦਲ ਇਕੱਠਾ ਹੋਊਗਾ, ਕਿਉਂਕਿ ਅਸੀਂ ਪਹਿਲਾਂ ਵੀ ਇਕੱਠੇ ਰਹੇ ਆ ਸਾਰੇ, ਅਸੀਂ ਕੰਮ ਕੀਤਾ ਇਕੱਠਿਆਂ ਨੇ। ਤੁਸੀਂ ਭਾਜਪਾ ਦਾ ਪੁੱਛਿਆ, ਅਸੀਂ ਪਹਿਲਾਂ ਕੰਮ ਕੀਤਾ ਇਕੱਠਿਆਂ ਨੇ।
ਪੰਜਵੇਂ ਨੰਬਰ ਤੇ ਆਏਗਾ ਈਟੀਓ ਜਿਹੜਾ ਇੱਥੋਂ ਵਾਲਾ, ਜਿਹੜਾ ਪਹਿਲੇ ਬੈਂਡ ਵਜਾਉਂਦਾ ਰਿਹਾ, ਇਹਦਾ ਬੈਂਡ ਅਸੀਂ ਵਜਾਵਾਂਗੇ। ਜਿੰਨੀ ਭਾਰੀ ਲੁੱਟ।
ਬਿਕਰਮ ਸਿੰਘ ਮਜੀਠੀਆ ਦੀ ਰਿਹਾਈ ਤੇ ਉਦੋਂ ਬਾਅਦ ਦੇ ਵਿੱਚ ਦਾ ਬਿਕਰਮ ਸਿੰਘ ਮਜੀਠੀਆ ਦਾ ਭਰਵਾਂ ਸਵਾਗਤ ਜਿਸ ਤਰ੍ਹਾਂ ਦੇ ਨਾਲ ਹੋ ਰਿਹਾ ਹੈ, ਤੇ ਦੂਜੇ ਪਾਸੇ ਦੇਖਿਆ ਜਾਵੇ ਤਾਂ ਪ੍ਰਤਾਪ ਬਾਜਵਾ ਦਾ ਉਹ ਬਿਆਨ ਜਿਹਦੇ ਵਿੱਚ ਬਾਜੇ ਵਜਾਉਣ ਤੱਕ ਦੀ ਗੱਲ ਕਹਿਤੀ, ਦੋਨੇ ਚੀਜ਼ਾਂ ਚਰਚਾ ਦੇ ਵਿੱਚ ਨੇਗੀਆਂ। ਇੱਕ ਪਾਸੇ ਬਿਕਰਮ ਸਿੰਘ ਮਜੀਠੀਆ ਦੀ ਰਿਹਾਈ ਤੋਂ ਬਾਅਦ ਦੇ ਜਿਵੇਂ welcome ਹੋ ਰਹੇ ਨੇ, ਗ੍ਰੈਂਡ welcome ਨੇ, ਤਾਂ ਨਾਲ ਹੀ ਸਿਆਸੀ ਤੌਰ ਤੇ ਇਹਨਾਂ ਚੀਜ਼ਾਂ ਦਾ ਕੀ ਫਰਕ ਹੈ, ਤੇ ਦੂਜੇ ਪਾਸੇ ਪ੍ਰਤਾਪ ਬਾਜਵਾ ਦਾ ਉਹ ਬਿਆਨ ਸਿਆਸੀ ਤੌਰ ਤੇ ਕੀ ਫਾਇਦਾ ਨੁਕਸਾਨ ਕਰੂਗਾ, ਦੋਨੇ ਚੀਜ਼ਾਂ ਤੇ ਅੱਜ ਗੱਲ ਕਰਾਂਗੇ। ਪਹਿਲਾਂ ਗੱਲ ਬਿਕਰਮ ਮਜੀਠੀਆ ਦੀ ਕਰ ਲੈਂਦੇ ਹਾਂ। ਵੱਡੇ ਇਕੱਠ ਦੇ ਨਾਲ ਜਿਸ ਤਰ੍ਹਾਂ ਦੇ ਨਾਲ ਬਿਕਰਮ ਮਜੀਠੀਆ ਚੰਡੀਗੜ੍ਹ ਤੋਂ ਮਜੀਠਾ ਦੇ ਲਈ ਰਵਾਨਾ ਹੋਏ ਤੇ ਸ੍ਰੀ ਗੁਰੂ ਸਾਹਿਬ ਨੂੰ ਜਿਹੜਾ ਕਿ ਮੱਥਾ ਟੇਕਣ ਦੇ ਲਈ ਰਵਾਨਾ ਹੋਏ, ਤਾਂ ਉਸੇ ਦੇ ਦੌਰਾਨ ਜਿਹੜਾ ਇੱਕ ਪੂਰਾ ਰੂਟ ਉਹਨਾਂ ਦਾ ਮਿੱਥਿਆ ਗਿਆ ਤੇ ਗੱਡੀਆਂ ਦਾ ਕਾਫਲਾ ਜਿਸ ਤਰ੍ਹਾਂ ਦੇ ਨਾਲ ਗਿਆ, ਸਾਰੀਆਂ ਚੀਜ਼ਾਂ ਦੇਖੀਆਂ ਜਾ ਸਕਦੀਆਂ ਨੇ ਵੀ ਕਿੰਨੇ ਵੱਡੇ ਤੌਰ ਦੇ ਉੱਤੇ ਇਹ ਅਕਾਲੀ ਦਲ ਦਾ ਉਹ ਵਾਧਾ ਹੋਇਆ ਕੱਦ ਹੈ ਜਿਹੜਾ ਲਗਾਤਾਰ ਜੇ ਕਹੀਏ ਕਿ ਚਰਚਾ ਦੇ ਵਿੱਚ ਹੈ। ਹੁਣ ਅਕਾਲੀ ਦਲ ਇੱਕ ਉਹ ਸਮਾਂ ਕਿ ਜਿਸ ਸਮੇਂ ਦੇ ਦੌਰਾਨ ਵੋਟਾਂ ਜਟਾਉਣ ਤੇ ਆਪਦੀ ਜ਼ਮੀਨ ਬਚਾਉਣ ਨੂੰ ਲੈ ਕੇ ਗੱਲਾਂ ਸੀ, ਦੂਜੇ ਪਾਸੇ ਅੱਜ ਅਕਾਲੀ ਦਲ ਤੇ ਪੁਨਰ ਸੁਰਜੀਤ ਅਕਾਲੀ ਦਲ ਦੇ ਇਕੱਤਰਤਾ ਦੀਆਂ ਗੱਲਾਂ ਸ਼ੁਰੂ ਹੋ ਗਈਆਂ। ਗਿਆਨੀ ਹਰਪ੍ਰੀਤ ਸਿੰਘ ਭਾਵੇਂ ਇਸ ਚੀਜ਼ ਨੂੰ ਕਿਵੇਂ ਵੀ ਮੰਨਦੇ ਹੋਣ ਤੇ ਇਹ ਹਜੇ ਵੀ ਗੱਲਬਾਤ ਦੇ ਲਈ ਕਈ ਸ਼ਰਤਾਂ ਹੋਣ, ਪਰ ਦੂਜੇ ਪਾਸੇ ਜਿਹੜੇ ਲੀਡਰ ਨੇ, ਜਿਹੜਾ ਜੋ ਪਤਾ ਲੱਗ ਰਿਹਾ ਸੂਤਰਾਂ ਦੇ ਹਵਾਲੇ ਤੋਂ ਕਿ ਅਕਾਲੀ ਦਲ ਪੁਨਰ ਸੁਰਜੀਤ ਦੇ ਉਹ ਬਿਕਰਮ ਸਿੰਘ ਮਜੀਠੀਆ ਦੇ ਨਾਲ ਗੱਲਬਾਤ ਸ਼ੁਰੂ ਕਰ ਚੁੱਕੇ ਨੇ। ਸਾਰੇ ਭਾਵੇਂ ਨਹੀਂ ਪਰ ਕੁਝ ਕਰ ਚੁੱਕੇ ਨੇਗੇ। ਬਿਕਰਮ ਸਿੰਘ ਮਜੀਠੀਆ ਦਾ ਇਹ ਇਸ਼ਾਰਾ ਕਿ ਜਦੋਂ ਪੱਤਰਕਾਰਾਂ ਨੇ ਪੁੱਛਿਆ ਅਕਾਲੀ ਦਲ ਭਾਜਪਾ ਗਠਬੰਧਨ ਦਾ, ਤਾਂ ਉਹਨਾਂ ਨੇ ਨਾ ਵੀ ਨਹੀਂ ਕਰੀ ਤੇ ਇਹ ਵੀ ਗੱਲ ਕਹੀ ਕਿ ਆਖਰ ਜਦੋਂ ਕੁਝ ਹੋਊਗਾ ਤੁਹਾਨੂੰ ਪਤਾ ਲੱਗ ਜਾਊਗਾ, ਯਾਨੀ ਕਿ ਮਨਾਹੀ ਨਹੀਂ ਹੋ ਸਕਦਾ ਚਰਚਾ ਸ਼ੁਰੂ ਹੋ ਗਈ ਹੋਵੇ। ਇਦੋਂ ਪਹਿਲਾਂ ਵੀ ਜਦੋਂ ਵੀ ਗੱਲਬਾਤ ਹੁੰਦੀ ਰਹੀ ਆ ਤਾਂ ਉਹਦੇ ਵਿੱਚ ਵੱਡਾ ਸੂਤਰਧਾਰ ਬਿਕਰਮ ਮਜੀਠੀਆ ਨੂੰ ਸਮਝਿਆ ਗਿਆ ਕਿ ਅਕਾਲੀ ਦਲ ਦੀ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਗੱਲਬਾਤ ਹੋਈ ਤਾਂ ਉਹਦਾ ਮੇਨ ਸੂਤਰਧਾਰ ਬਿਕਰਮ ਮਜੀਠੀਆ ਹੋ ਸਕਦੇ ਨੇ, ਕਿਉਂਕਿ ਬਿਕਰਮ ਮਜੀਠੀਆ ਦਾ ਕੱਦ ਤੇ ਬਿਕਰਮ ਮਜੀਠੀਆ ਨੂੰ ਲੈ ਕੇ ਜਿਸ ਤਰ੍ਹਾਂ ਦੇ ਨਾਲ ਜੇ ਕਹੀਏ ਕਿ ਪੋਲੀਟੀਕਲ ਤੌਰ ਦੇ ਉੱਤੇ ਬਹੁਤ ਮਜ਼ਬੂਤ ਦੇਖਿਆ ਜਾਂਦਾ ਹੈ। ਦੂਜੇ ਪਾਸੇ ਦੇਖੀਏ ਤਾਂ ਬਿਕਰਮ ਮਜੀਠੀਆ ਦਾ ਜਿਸ ਤਰ੍ਹਾਂ ਦੇ ਨਾਲ ਹੁਣ ਭਰਵੇਂ ਸਵਾਗਤਾਂ ਦੇ ਦੌਰਾਨ ਇਕੱਠ ਦੇਖਣ ਨੂੰ ਮਿਲ ਰਿਹਾ ਤਾਂ ਉਹ ਵੀ ਅਕਾਲੀ ਦਲ ਦੀ ਚੜ੍ਹਤ ਦੀ ਨਿਸ਼ਾਨੀ ਹੈ। ਨਾਲ ਹੀ ਬਿਕਰਮ ਮਜੀਠੀਆ ਦਾ ਇਹ ਗੱਲ ਕਹਿਣਾ ਕਿ ਤੁਸੀਂ ਦੇਖ ਲਓ, ਮੇਰੀ ਗੱਡੀ ਦੀ ਫੋਟੋ ਖਿੱਚ ਲਿਓ ਕਿ ਬਰਨਾਲਾ ਸਾਹਿਬ ਗੱਡੀ ਚਲਾ ਕੇ ਆਏ ਨੇ, ਕਿਉਂਕਿ ਬਰਨਾਲਾ ਸਾਹਿਬ ਵੀ ਪੁਨਰ ਸੁਰਜੀਤ ਦੇ ਨਾਲ ਹੀ ਗਏ ਸੀਗੇ। ਤਾਂ ਹੁਣ ਇਹ ਸਭ ਸਾਫ਼ ਤੌਰ ਤੇ ਕਿਤੇ ਨਾ ਕਿਤੇ ਇੰਡੀਕੇਸ਼ਨ ਦਿੰਦਾ ਹੈ ਕਿ ਆਮ ਆਦਮੀ ਪਾਰਟੀ ਲਈ ਜੋ ਸਿਚੁਏਸ਼ਨ ਆ ਲੰਘੇ ਇੱਕ ਮਹੀਨੇ ਦੇ ਦੌਰਾਨ ਸੀ, ਹੌਲੀ ਹੌਲੀ, ਕਿਉਂਕਿ ਸੱਤਾਧਾਰੀ ਧਿਰ ਨੂੰ ਦੇਖਦੇ ਹੁੰਦੇ ਹਾਂ ਅਸੀਂ, ਤਾਂ ਸੱਤਾਧਾਰੀ ਧਿਰ ਦੇ ਮੁਕਾਬਲੇ ਅਕਾਲੀ ਦਲ ਦਾ ਕੱਦ ਹੁਣ ਉੱਠਣਾ ਸ਼ੁਰੂ ਹੋ ਚੁੱਕਿਆ ਹੈ। ਦੂਜੇ ਪਾਸੇ ਕਾਂਗਰਸ ਹਾਲਾਂਕਿ ਆਪਦੇ ਕਾਟੋ ਕਲੇਸ਼ ਚੋਂ ਨਿਕਲ ਨਹੀਂ ਪਾ ਰਹੀ ਤੇ ਸੀਐਮ ਕੌਣ ਹੋਊਗਾ ਇਹਦੀ ਜੰਗ ਹਜੇ ਵੀ ਲੱਗਦਾ ਵੀ ਸ਼ਾਇਦ ਕਿਤੇ ਕਿਤੇ ਹੈਗੀ ਹੈਗੀ। ਨਾਲ ਹੀ ਗੱਲ ਕੀਤੀ ਜਾਵੇ ਤਾਂ ਨਵਜੋਤ ਕੌਰ ਸਿੱਧੂ ਦੇ ਜਾਣ ਤੋਂ ਬਾਅਦ ਕਾਂਗਰਸ ਲਈ ਕਾਫੀ ਪਰੇਸ਼ਾਨੀਆਂ ਵਧੀਆਂ ਨੇਗੀਆਂ, ਖੈਰ ਘਟੀਆਂ ਨਹੀਂ ਹੈਗੀਆਂ, ਲੀਡਰ ਕਿਸੇ ਦਾ ਵੀ ਜਾਣਾ ਮਾੜਾ ਹੁੰਦਾ। ਪਰ ਬਿਕਰਮ ਸਿੰਘ ਮਜੀਠੀਆ ਜਿਸ ਤਰ੍ਹਾਂ ਦੇ ਨਾਲ ਲੱਗੇ ਹੋਏ ਨੇ, ਲੱਗਦਾ ਵੀ ਆਉਂਦੇ ਦਿਨਾਂ ਦੇ ਦੌਰਾਨ ਸਿਆਸੀ ਸਮੀਕਰਨ ਹਿੱਲਣੇ ਸ਼ੁਰੂ ਹੋ ਗਏ ਨੇ। ਇਸ ਵਾਰ ਦੋ ਹਜ਼ਾਰ ਸਤਾਈ ਇੰਨਾ ਕਿਸੇ ਲਈ ਸੌਖਾ ਨਹੀਂ ਹੋਊਗਾ, ਇਹ ਵੀ ਠੀਕ ਹੈ, ਪਰ ਦੂਜੇ ਪਾਸੇ ਅੱਜ ਦੀ ਸਥਿਤੀ ਜੇ ਦੇਖਿਆ ਜਾਵੇ ਤਾਂ ਆਮ ਆਦਮੀ ਪਾਰਟੀ ਜੇਕਰ ਆਪਦੀ ਕੋਈ ਗਲਤੀਆਂ ਨਹੀਂ ਕਰਦੀ ਹੈਗੀ ਤਾਂ ਹਜੇ ਵੀ ਸਥਿਤੀ ਮਜ਼ਬੂਤ ਹੈ, ਉਵੇਂ ਨਹੀਂ ਕਹਿ ਸਕਦੇ ਵੀ ਇੱਕੋ ਲਖਤ ਜਾਊਗੀ ਉਹ ਜਾਊਗੀ। ਪਰ ਬਿਕਰਮ ਸਿੰਘ ਮਜੀਠੀਆ ਜਿਵੇਂ ਲਗਾਤਾਰ ਲੱਗੇ ਹੋਏ ਨੇ ਤਾਂ ਉਹਦੇ ਨਾਲ ਸਾਫ਼ ਤੌਰ ਤੇ ਦਿਖ ਰਿਹਾ ਹੈ ਭਰਵੇਂ ਇਕੱਠ, ਲੋਕਾਂ ਦਾ ਆਉਣਾ, ਉਤਸ਼ਾਹ ਜਿਸ ਤਰ੍ਹਾਂ ਦੇ ਨਾਲ ਦਿਖ ਰਿਹਾ ਹੈ, ਸਾਫ਼ ਤੌਰ ਤੇ ਦਿਖ ਰਿਹਾ ਹੈ ਵੀ ਇੱਕ ਜਿਵੇਂ ਉਹਨਾਂ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਨੇ ਕਮਾਂਡ ਸਾਂਭੀ ਹੋਈ ਤੇ ਤੇ ਲਗਾਤਾਰ ਧੂੰਆਂਧਾਰ ਪ੍ਰਚਾਰ ਚੱਲ ਰਹੇ ਸੀਗੇ, ਤਾਂ ਉਦੋਂ ਬਾਅਦ ਬਿਕਰਮ ਮਜੀਠੀਆ ਨੇ ਆ ਕੇ ਬਿਲਕੁਲ ਰੰਗਤ ਹੀ ਬਦਲਤੀ ਹੈ ਤੇ ਉਹ ਗ੍ਰਾਫ ਜਿਹੜਾ ਬਿਲਕੁਲ ਪਾਇਦਾਨ ਤੇ ਨਜ਼ਰ ਆ ਰਿਹਾ ਸੀ ਉਹ ਹੁਣ ਬਹੁਤ ਉੱਪਰ ਉੱਠਿਆ ਦਿਖ ਰਿਹਾ। ਤਾਈਓ ਕਰਕੇ ਆ ਵੀ ਕਈ ਲੀਡਰ ਲਗਾਤਾਰ ਬਿਕਰਮ ਮਜੀਠੀਆ ਦੇ ਸੰਪਰਕ ਦੇ ਵਿੱਚ ਹੋਣ ਦੀ ਕਈ ਕੋਸ਼ਿਸ਼ਾਂ 'ਚ ਨੇ, ਕਈ ਹੈਗੇ ਨੇ, ਮਨਾਹੀ ਕੋਈ ਨਹੀਂ ਕਰ ਰਿਹਾ ਇਕੱਠੇ ਹੋਣ ਨੂੰ ਲੈ ਕੇ, ਕਿਉਂਕਿ ਪਤਾ ਵੀ ਇਸ ਸਮੇਂ ਦੇ ਦੌਰਾਨ ਅਕਾਲੀ ਦਲ ਦਾ ਕੱਦ ਕਿੱਥੇ ਜਾ ਰਿਹਾ ਹੈ। ਦੂਜੇ ਪਾਸੇ ਆਮ ਆਦਮੀ ਪਾਰਟੀ ਕਿ ਪ੍ਰਤਾਪ ਬਾਜਵਾ ਨੇ ਕਿ ਬੈਂਡ ਵਜਾ ਦਾਂਗੇ। ਵੈਸੇ ਤਾਂ ਪੰਜਾਬੀ ਦੇ ਵਿੱਚ ਦੇਖੀਏ ਤਾਂ ਕਈ ਕਹਾਣ ਇਸ ਤਰ੍ਹਾਂ ਦੇ ਹੈਗੇ ਨੇ ਸਾਡੇ ਜਦੋਂ ਅਸੀਂ ਬੋਲਦੇ ਹਾਂ, ਪਰ ਕਹਿੰਦੇ ਕਿ ਉਹ ਪੀਪਣੀ ਵਾਲਾ ਇਸ਼ਾਰਾ ਕਰਿਆ ਪ੍ਰਤਾਪ ਬਾਜਵਾ ਨੇ, ਇਹ ਦਾਅਵਾ ਕਰ ਰਹੇ ਨੇ ਆਮ ਆਦਮੀ ਪਾਰਟੀ ਦੇ ਲੀਡਰ, ਤਾਂ ਉਹਨੂੰ ਲੈ ਕੇ ਬਹੁਤ ਵੱਡਾ ਮਸਲਾ ਬਣਾਇਆ। ਨਿਸ਼ਾਨੇ ਦੋ ਸੀ, ਇੱਕ ਪ੍ਰਤਾਪ ਬਾਜਵਾ ਕਿ ਚੋਣਾਂ ਦਾ ਸਮਾਂ ਕਿ ਕੋਈ ਚੱਲ ਰਿਹਾ ਇਲੈਕਸ਼ਨ ਈਅਰ ਹੈਗਾ, ਤੇ ਦੂਜੇ ਪਾਸੇ ਇਹ ਕਿ ਬਿਕਰਮ ਮਜੀਠੀਆ ਜਿਸ ਤਰ੍ਹਾਂ ਦੇ ਨਾਲ ਜਾ ਆ ਰਹੇ ਸੀਗੇ ਤਾਂ ਉਹਨਾਂ ਦੇ ਬਰਾਬਰ ਇੱਕ ਵੱਡਾ ਜੇ ਕਹੀਏ ਕਿ ਪ੍ਰੋਗਰਾਮ ਇਵੈਂਟ ਖੜਾ ਕਰਨਾ, ਤੇ ਦੋਨਾਂ ਦੇ ਵਿੱਚ ਜੇ ਦੇਖੀਏ ਆਮ ਆਦਮੀ ਪਾਰਟੀ ਖੈਰ ਕਾਮਯਾਬ ਤਾਂ ਹੋਈ ਹੈ ਕਿ ਇਵੈਂਟ ਜਿਸ ਤਰ੍ਹਾਂ ਦੇ ਨਾਲ ਵੱਡਾ ਹੋਇਆ, ਬਹੁਤ ਵੱਡੇ ਤੌਰ ਦੇ ਉੱਤੇ ਪਾਣੀ ਦੀਆਂ ਬੁਛਾਰਾਂ ਚੱਲ ਜੇ। ਆਮ ਤੌਰ ਤੇ ਮੀਡੀਆ ਪੱਤਰਕਾਰ ਅਸੀਂ ਸਮਝਦੇ ਹੁੰਦੇ ਹਾਂ ਵੀ ਜਿੱਥੇ ਅਜਿਹਾ ਖਿੱਚ ਧੂ ਹੋ ਜੇ ਦੱਬ ਕੇ, ਪੁਲਿਸ ਨਾਲ ਕੋਈ ਭਿੜੰਤ ਹੋ ਜੇ ਜਾਂ ਫਿਰ ਪਾਣੀ ਦੀਆਂ ਬੁਛਾਰਾਂ ਚੱਲ ਜਾਣ, ਉਹ ਇਵੈਂਟ ਆਪਣੇ ਆਪ ਦੇ ਵਿੱਚ ਵੱਡਾ ਹੋ ਜਾਂਦਾ, ਅਖਬਾਰਾਂ ਦੀ ਸੁਰਖੀਆਂ ਦੇ ਵਿੱਚ ਵੱਡੀਆਂ ਫੋਟੋਆਂ ਲੱਗਣ ਲਈ ਥਾਂ ਬਣ ਜਾਂਦੀ ਹੈ। ਹੁਣ ਪਰ ਜਿਹੜਾ ਮੁੱਦਾ ਹੈਗਾ, ਮੁੱਦਾ ਬੈਂਡ ਬਾਜੇ ਵਾਲੇ ਵੀ ਉੱਥੇ ਆਏ, ਪੀਪਣੀਆਂ ਉਹਨਾਂ ਨੇ ਚੰਗੀਆਂ ਖੜਕਾਈਆਂ, ਢੋਲ ਗਲ 'ਚ ਪਾ ਕੇ ਜਾਂ ਕਹੀਏ ਕਿ ਬਾਜੇ ਗਲ 'ਚ ਪਾ ਕੇ ਆਮ ਆਦਮੀ ਪਾਰਟੀ ਨੇ ਪ੍ਰੋਟੈਸਟ ਵੀ ਕਰਿਆ। ਇਹ ਚੀਜ਼ ਦਾ ਇੰਪੈਕਟ ਕੀ ਜਾਊਗਾ? ਪ੍ਰਤਾਪ ਬਾਜਵਾ ਹਾਲਾਂਕਿ ਸੂ ਮੋਟੋ ਐਸਸੀ ਕਮਿਸ਼ਨ ਨੇ ਲੈ ਲਿਆ ਇਸ ਪੂਰੇ ਮਾਮਲੇ ਦੇ ਉੱਤੇ, ਉੱਤੇ ਕਈ ਜਵਾਬ ਦਿੰਦੇ ਨੇ। ਇਦੋਂ ਪਹਿਲਾਂ ਖੈਰ ਕੋਈ ਲੀਡਰ ਗਿਆ ਤਾਂ ਨਹੀਂ ਐਸਸੀ ਕਮਿਸ਼ਨ ਕੋਲੇ, ਕੋਰਟਾਂ ਦੇ ਕੋਲੋਂ ਜਾ ਕੇ ਕੋਰਟਾਂ ਤੱਕ ਅਪਰੋਚ ਕਰੀ ਹੈਗੀ ਪਹਿਲਾਂ ਮਾਨਯੋਗ ਵੱਡੀਆਂ ਕੋਲੇ। ਤੇ ਦੂਜੇ ਪਾਸੇ ਹੁਣ ਕੀ ਪ੍ਰਤਾਪ ਬਾਜਵਾ ਹਾਲਾਂਕਿ ਕਹਿੰਦੇ ਇਸ ਬਾਰੇ ਪਤਾ ਨਹੀਂ ਸੀਗਾ। ਹੁਣ ਇਹ ਸਭ ਦੇ ਵਿੱਚ ਜੇ ਦੇਖੀਏ ਤਾਂ ਇਹ ਮੁੱਦਾ ਜਦੋਂ ਕਿਉਂਕਿ ਦਲਿਤ ਸਮੁਦਾਇ ਦਾ ਵੋਟ ਹਰ ਕਿਸੇ ਦੇ ਨਿਗਾਹ ਤੇ ਹੈਗਾ, ਮੋਦੀ ਸਾਹਿਬ ਵੀ ਡੇਰਾ ਬੱਲਾ ਆਏ ਸੀਗੇ, ਉਦੋਂ ਬਾਅਦ ਦੇ ਵਿੱਚ ਕਾਫੀ ਇੰਡੀਕੇਸ਼ਨ ਚੇਂਜ ਹੋਈ ਖੈਰ ਬੀਜੇਪੀ ਨੂੰ ਲੈ ਕੇ, ਤਾਂ ਕੀ ਇਹ ਮੁੱਦੇ ਨੂੰ ਲੈ ਕੇ ਭਰਾਉਣ ਦੇ ਵਿੱਚ ਕਾਮਯਾਬ ਰਹੂਗੀ ਆਮ ਆਦਮੀ ਪਾਰਟੀ ਜਾਂ ਫਿਰ ਇੱਕ ਦਿਨ ਦਾ ਹੋਈ ਇਵੈਂਟ ਮੁੜ ਕੇ ਫਿਰ ਇਹ ਠੰਡੇ ਬਸਤੇ ਪੈ ਜਾਊਗਾ? ਹੁਣ ਪ੍ਰਤਾਪ ਬਾਜਵਾ ਹਾਲਾਂਕਿ ਦੇਖਿਆ ਜਾਵੇ ਜਿਸ ਤਰ੍ਹਾਂ ਦੇ ਨਾਲ ਪਹਿਲਾਂ ਬੋਲੇ ਕੜੀਆਂ ਜੁੜ ਗਈਆਂ, ਮੋਬਾਈਲ ਵਾਲੀ ਗੱਲ ਬੋਲੀ, ਮਟੀਰੀਅਲ ਵਾਲੀ ਗੱਲ ਬੋਲੀ, ਹੁਣ ਗੱਲ ਬੋਲੀ ਕਿ ਬੈਂਡ ਬਾਜੇ ਵਾਲਾ।
ਪਹਿਲੀ ਵਾਰੀ ਸੀ ਹਰਭਜਨ ਈਟੀਓ ਇੰਨੇ ਅਗਰੈਸਿਵ ਨਜ਼ਰ ਆਏ, ਨਹੀਂ ਉਹ ਇਹੋ ਜਿਹਾ ਲੀਡਰ ਹੈ ਨਹੀਂ, ਉਹ ਬੜੇ ਸ਼ਾਂਤ ਸੁਭਾਅ ਦੇ ਲੀਡਰ ਨੇ, ਆਪਦੇ ਕੰਮਕਾਜ ਤੱਕ ਮਤਲਬ ਰੱਖਦੇ ਨੇ, ਨਾ ਹੀ ਪੋਲੀਟੀਕਲ ਤੌਰ 'ਤੇ ਬਾਹਲਾ ਕਿਸੇ ਨੂੰ ਉਹ ਨਿੰਦਦੇ ਨੇ ਤੇ ਬੋਲਦੇ ਨੇਗੇ। ਪਰ ਇਸ ਮੁੱਦੇ ਨੂੰ ਲੈ ਕੇ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਉੱਪਰ ਹਾਵੀ ਹੁੰਦੀ ਦਿਖੀ ਹੈ। ਸਭ ਤੋਂ ਸ਼ਾਂਤ ਰਹਿ ਜਾਂਦੀ ਹੈ ਕਾਂਗਰਸ। ਉਹ ਇਸ ਕਰਕੇ ਕਾਂਗਰਸ ਨੂੰ ਸਭ ਤੋਂ ਵੱਡਾ ਨੁਕਸਾਨ ਹੀ ਮੈਂ ਕਹੂੰਗਾ ਸਿਆਸੀ ਤੌਰ 'ਤੇ ਪੰਜਾਬ ਦੇ ਦਹਲੀਜ਼ 'ਤੇ ਕਿ ਖੁਸ਼ ਹੋ ਗਏ ਲੋਕ ਸਭਾ ਚੋਣਾਂ ਵੇਲੇ ਕਿ ਬਹੁਤ ਸੀਟਾਂ ਆ ਗਈਆਂ, ਬਹੁਤ ਸੀਟਾਂ ਆ ਗਈਆਂ। ਲੀਡਰ ਉਹੀ ਨੇ ਜਿਹੜੇ ਸੀਟਾਂ ਜਿੱਤ ਕੇ ਗਏ ਨੇ, ਹੁਣ ਉਹ ਵਿਧਾਨ ਲੋਕ ਸਭਾ ਦੇ ਸੈਸ਼ਨ ਅਟੈਂਡ ਕਰਨ ਜਾਂ ਪੰਜਾਬ ਦੀ ਆਪਦੀ ਸਿਆਸੀ ਜ਼ਮੀਨ ਸਾਂਭਣ, ਕਿਉਂਕਿ ਸੈਸ਼ਨ ਬਹੁਤ ਲੰਬੇ ਨੇ। ਰਾਜਾ ਵੜਿੰਗ ਨੇ ਤਾਂ ਉੱਥੇ ਨੇ ਬੋਲਣ ਨੂੰ ਕਿਉਂਕਿ ਵੱਡੇ ਲੀਡਰ ਨੇ, ਸੁਖਜਿੰਦਰ ਰੰਧਾਵਾ ਤਾਂ ਉੱਥੇ ਨੇ, ਇਕੱਲੇ ਪ੍ਰਤਾਪ ਬਾਜਵਾ ਨੇਗੇ, ਉਹਨਾਂ ਤੋਂ ਓਡੇ ਵੱਡੇ ਤੌਰ 'ਤੇ ਸਿਆਸੀ ਜ਼ਮੀਨ ਕਿੰਨੀ ਕੁ ਸਾਂਭੀ ਜਾਂਦੀ ਅਸੀਂ ਦੇਖ ਹੀ ਰਹੇ ਹਾਂਗੇ। ਫਿਰ ਗੱਲ ਕੀਤੀ ਜਾਵੇ ਕਿ ਚਾਹੇ ਚਰਨਜੀਤ ਚੰਨੀ, ਉਹ ਵੀ ਲਗਭਗ ਉੱਥੇ ਨੇ, ਥੋੜ੍ਹੇ ਬਹੁਤੇ ਆਪਦੇ ਵੀਡੀਓ ਪੋਡਕਾਸਟ ਵਾਸਤੇ ਜ਼ਰੂਰ ਸ਼ਾਇਦ ਆਉਂਦੇ ਨੇ ਜਾਂ ਸਮਾਂ ਕੱਢਦੇ ਨੇ ਵਿੱਚੋਂ। ਇਹ ਜਿਹੜੇ ਲੀਡਰ ਨੇਗੇ ਉਹ ਲਗਾਤਾਰ ਉੱਥੇ ਚੱਲ ਰਹੇ ਨੇ। ਹੁਣ ਉਹ ਪਿੱਛੇ ਜ਼ਮੀਨ ਸਾਂਭਣ ਵਾਲਾ ਕੌਣ ਹੈ, ਉਹ ਕੋਈ ਦਿਖ ਨਹੀਂ ਰਿਹਾ ਹੈਗਾ। ਇਸ ਕਰਕੇ ਕਹਿ ਸਕਦੇ ਹਾਂ ਵੀ ਇਸ ਸਮੇਂ ਦੇ ਦੌਰਾਨ ਆਮ ਆਦਮੀ ਪਾਰਟੀ ਵੀ ਜਿੱਥੇ ਬਰਾਬਰ ਦੀ ਲੜਾਈ ਲੜ ਰਹੀ ਹੈ, ਪਰ ਅਕਾਲੀ ਦਲ ਜਿਸ ਤਰ੍ਹਾਂ ਦੇ ਨਾਲ ਵੱਧ ਰਿਹਾ ਅੱਗੇ, ਤਾਂ ਲੱਗਦਾ ਵੀ ਸਮੀਕਰਨ ਬਦਲਦੇ। ਖੈਰ ਸਿਆਸਤ 'ਚ ਪਤਾ ਨਹੀਂ ਲੱਗਦਾ ਹੁੰਦਾ, ਹਜੇ ਤਾਂ ਸਮਾਂ ਬਹੁਤ ਪਿਆ। ਤੁਸੀਂ ਕੀ ਸੋਚਦੇ ਹੋ? ਆਪਦੀ ਰਾਏ ਜ਼ਰੂਰ ਸਾਂਝੀ ਕਰਿਓ। ਅਕਾਲੀ ਦਲ ਜਿਸ ਤਰ੍ਹਾਂ ਦੇ ਨਾਲ ਅੱਗੇ ਵਧ ਰਿਹਾ ਤੇ Bikram Majithia ਦੇ ਸਵਾਗਤ ਨੇ, ਉਹ ਲੱਗਦਾ ਹੈ ਵੀ ਆਉਂਦੇ ਦਿਨਾਂ ਦੇ ਦੌਰਾਨ ਸਿਆਸੀ ਸਿਨੈਰੀਓ ਬਦਲਣਗੇ, ਮੁਸ਼ਕਲ ਤਾਂ ਪੈਦਾ ਕਰਨਗੇ ਜੇ ਬਿਲਕੁਲ ਨਾ ਬਦਲ ਸਕੇ ਤਾਂ।